ਇਹ ਲੱਡੂ ਸਰੀਰ ਚੋਂ ਸਾਰੀਆਂ ਬਿਮਾਰੀਆਂ ਨੂੰ ਕੱਢੂ।
ਲੱਡੂ ਖਾਣ ਨਾਲ ਬਿਮਾਰੀ?
ਯੈਸ, ਇਹ ਲੱਡੂ ਸਰੀਰ ਦੀਆਂ ਸਾਰੀਆਂ ਚਿੰਤਾਵਾਂ ਨੂੰ ਕੱਢੂ।
ਇਹ ਕਿਵੇਂ?
ਉਹ ਇਹਦੇ ਇਨਗਰੀਡੀਐਂਟਸ ਨੇ। ਲੱਡੂ ਦਾ ਬੇਸ ਕੀ ਹੈ? ਬੇਸਣ। ਦੂਸਰਾ ਬੇਸ ਕੀ ਹੈ? ਦੇਸੀ ਘਿਓ। ਤੀਸਰਾ ਬੇਸ ਕੀ ਹੈ? ਚਿੱਟੇ ਤਿਲ। ਚੌਥਾ ਬੇਸ ਕੀ ਹੈ? ਵੱਡੀ ਇਲਾਚੀ ਦਾ ਦਾਣਾ। ਨੈਕਸਟ ਬੇਸ ਕੀ ਹੈ ਇਹਦੇ ਅੰਦਰ? ਗੁਲਾਬ ਦੀਆਂ ਪੱਤੀਆਂ, ਜੋ ਅਰੋਮਾ ਦਿੰਦੀਆਂ ਨੇ। ਸੈਕੰਡਲੀ, ਮਨ ਨੂੰ ਸ਼ਾਂਤ ਰੱਖਦੀਆਂ ਨੇ, ਪੀਸ ਦਿੰਦੀਆਂ ਨੇ, ਡਿਪਰੈਸ਼ਨ ਘਟਾਉਂਦੀਆਂ ਨੇ। ਇਹ ਲੱਡੂ ਸਰੀਰ ਚੋਂ ਸਾਰੀਆਂ ਬਿਮਾਰੀਆਂ ਨੂੰ ਕੱਢੂ।
ਲੱਡੂ ਖਾਣ ਨਾਲ ਬਿਮਾਰੀ?
ਯੈਸ, ਇਹ ਲੱਡੂ ਸਰੀਰ ਦੀਆਂ ਸਾਰੀਆਂ ਚਿੰਤਾਵਾਂ ਨੂੰ ਕੱਢੂ।
ਇਹ ਕਿਵੇਂ?
ਉਹ ਇਹਦੇ ਇਨਗਰੀਡੀਐਂਟਸ ਨੇ। ਲੱਡੂ ਦਾ ਬੇਸ ਕੀ ਹੈ? ਬੇਸਣ।
ਹੂੰ।
ਦੂਸਰਾ ਬੇਸ ਕੀ ਹੈ? ਦੇਸੀ ਘਿਓ। ਤੀਸਰਾ ਬੇਸ ਕੀ ਹੈ? ਚਿੱਟੇ ਤਿਲ। ਚੌਥਾ ਬੇਸ ਕੀ ਹੈ? ਵੱਡੀ ਇਲਾਚੀ ਦਾ ਦਾਣਾ। ਨੈਕਸਟ ਬੇਸ ਕੀ ਹੈ ਇਹਦੇ ਅੰਦਰ? ਗੁਲਾਬ ਦੀਆਂ ਪੱਤੀਆਂ, ਜੋ ਅਰੋਮਾ ਦਿੰਦੀਆਂ ਨੇ। ਸੈਕੰਡਲੀ, ਮਨ ਨੂੰ ਸ਼ਾਂਤ ਰੱਖਦੀਆਂ ਨੇ, ਪੀਸ ਦਿੰਦੀਆਂ ਨੇ, ਡਿਪਰੈਸ਼ਨ ਘਟਾਉਂਦੀਆਂ ਨੇ। ਸੋ ਮਿੱਠਾ ਬਣਾਇਆ ਹੀ ਡਿਪਰੈਸ਼ਨ ਘਟਾਉਣ ਲਈ ਗਿਆ, ਮਿੱਠਾ ਬਣਾਇਆ ਹੀ ਖੁਸ਼ੀਆਂ ਵਧਾਉਣ ਲਈ ਗਿਆ। ਸੋ ਇਸ ਕਰਕੇ ਜੇਕਰ ਅਸੀਂ ਚੰਗਾ ਮਿੱਠਾ ਕਿਸੇ ਨੂੰ ਇੰਟਰੋਡਿਊਸ ਕਰਵਾਵਾਂਗੇ ਤਾਂ ਉਹਦਾ ਫੇਸ ਨਹੀਂ ਖਰਾਬ ਹੋਏਗਾ, ਭਾਵ ਉਹ ਆਪਣਾ ਗੰਦਾ ਮੂੰਹ ਨਹੀਂ ਬਣਾਏਗਾ, ਉਹ ਸੋਹਣਾ ਮੂੰਹ ਬਣਾਏਗਾ, ਸਮਾਈਲ ਦੇਵੇਗਾ, ਤੁਹਾਡਾ thanks ਕਰੇਗਾ। ਇਹ ਇੱਕ ਚੀਜ਼ ਹੋ ਗਈ। ਪਲੱਸ ਜਿਵੇਂ ਉਹ ਲੱਡੂ ਅੰਦਰ ਜਾਏਗਾ, ਉਹਦਾ ਰੋਮ ਰੋਮ ਵੀ ਉਹਦਾ thanks ਕਰੇਗਾ। ਅਦਰ ਅਦਰਵਾਈਜ਼ ਮੈਂ ਤੁਹਾਨੂੰ ਭਾਵੇਂ ਬਾਹਰੋਂ ਜਿੰਨੀ ਮਰਜ਼ੀ ਮਹਿੰਗੀ ਲਿਆ ਕੇ ਮਿਠਾਈ ਖਿਲਾ ਦਿਆਂ, ਖਵਾ ਰਿਹਾ ਹੋਊਂਗਾ, ਮੈਨੂੰ ਅੱਛੀ ਫੀਲ ਆਏਗੀ ਕਿ ਮੈਂ ਤੁਹਾਨੂੰ ਖਿਲਾ ਰਿਹਾ।
ਜੀ।
ਤੁਹਾਡੇ ਅੰਦਰ ਅੱਛੀ ਫੀਲ ਆਏਗੀ ਕਿ ਮੈਨੂੰ ਮਿੱਠਾ ਮਿਲ ਗਿਆ। ਲੇਕਿਨ ਜਿਵੇਂ ਤੁਸੀਂ ਉਹਦਾ ਅੰਦਰ ਭੇਜਿਆ ਮਿੱਠੇ ਨੂੰ, ਰੋਮ ਰੋਮ ਗਾਲਾਂ ਕੱਢੇਗਾ ਵੀ ਸਾੜ ਹੀ ਦਿੱਤਾ ਹੀ, ਗਾਲਣ ਵਾਲਾ ਹੀ ਕੰਮ ਕਰ ਲਿਆ, ਅੰਦਰ ਅੱਗ ਹੀ ਲਾਤੀ ਪੂਰੀ ਦੀ ਪੂਰੀ।
ਜੀ।
ਥੋੜਾ ਜਿਹਾ ਮਿੱਠਾ ਖਾਂਦੇ ਕਹਿੰਦੇ ਹੋ ਹੋ ਜਲਨ ਹੋ ਰਹੀ, ਕਿਉਂ? ਐਸਿਡ ਤੇਜ਼ ਹੋ ਜਾਂਦਾ ਹੈ।
ਐਸਿਡ ਬਣ ਜਾਂਦਾ, ਬਿਲਕੁਲ ਸਹੀ।
ਸਿੰਥੈਟਿਕ ਹੈ ਮਿੱਠਾ। ਇਹਨੂੰ ਜਿਵੇਂ ਖਾਓਗੇ ਤੁਸੀਂ, ਚਾਰ ਚਾਰ ਨਹੀਂ ਚਾਲੀ ਲੱਡੂ ਖਾ ਜਾਓ, ਮਤਲਬ ਨਹੀਂ ਤੁਹਾਡੇ ਇੱਥੇ ਐਸਿਡ ਬਣ ਜਾਏ। ਔਰ ਬਕਾਇਦਾ ਅਸੀਂ ਇਹਦੀ ਨਾਲ ਬਰਫੀ ਵੀ ਬਣਾਈ, ਇਹ ਵੀ ਬੇਸਨ ਸੇਮ ਬੇਸ ਦੇ ਉੱਤੇ ਅਸੀਂ ਬਰਫੀ ਬਣਾਈ, ਚਾਂਦੀ ਦਾ ਵਰਕ ਲੱਗਿਆ।
ਇਹ ਕਾਹਦੀ ਬਣਾਈ?
ਸੋ ਇਸ ਮਿੱਠੇ ਨੂੰ ਅਸੀਂ ਹੁਣ ਇਹਨਾਂ ਦਿਨਾਂ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਪੇਸ਼ੈਂਟ ਆਣੇ, ਸਭ ਨੂੰ ਅਸੀਂ ਟੇਸਟ ਕਰਵਾਉਂਦੇ ਹਾਂ। ਅਸੀਂ ਕਦੀ ਨਹੀਂ ਕਹਿੰਦੇ ਕਿ ਸਾਡੇ ਕੋਲ ਇੱਕ ਚੀਜ਼ ਖਰੀਦੋ, ਜਸਟ ਅਸੀਂ ਸਵਾਦ ਦਿਖਾਉਂਦੇ ਹਾਂ ਕਿ ਦੇਖੋ ਮਠਿਆਈ ਐਵੇਂ ਵੀ ਬਣਦੀ ਹੈ।
ਹੂੰ। ਜੀ, ਬਿਲਕੁਲ।
ਔਰ ਜਿੰਨੇ ਲੋਕਾਂ ਨੇ ਇੱਕ ਲੱਡੂ ਖਾਧਾ ਹੈ, ਉਹ ਕਹਿੰਦੇ ਸਾਰੇ ਮੇਰੇ ਆ, ਸਾਰੇ ਮੇਰੇ ਆ, ਕਿਉਂਕਿ ਅਸੀਂ ਇਹਨੂੰ ਬਣਾਉਣੇ ਲਿਮਟਿਡ।
ਜੀ।
ਡਾਕਟਰ ਭੁੱਲਰ ਹੈ, ਹਲਵਾਈ ਭੁੱਲਰ ਨਹੀਂਗਾ ਕਿ ਸਟਾਕ ਬਹੁਤ ਪਿਆ। ਇਸ ਕਰਕੇ ਇਹਨੂੰ ਅਸੀਂ ਲਿਮਟਿਡ ਰੱਖਿਆ। ਆਪਣੇ ਨੀਅਰ ਡੀਅਰ ਜਾਂ ਜਿਹੜੇ ਪੇਸ਼ੈਂਟ ਸਾਡੇ ਕੋਲ ਜੁੜੇ ਹੋਏ ਨੇ, ਐਨ ਆਰ ਆਈ ਪਰਿਵਾਰ ਜੁੜੇ ਹੋਏ, ਉਹਨਾਂ ਨੂੰ ਪਤਾ ਹੈ ਹਰ ਸਾਲ ਅਸੀਂ ਮਠਿਆਈ ਬਣਾਉਂਦੇ ਹਾਂ ਦੇਣ ਵਾਸਤੇ ਸਭ ਨੂੰ।
ਜੀ।
ਤੇ ਚੰਗਾ ਮਿੱਠਾ ਹੀ ਚੰਗੇ ਹਾਰਮੋਨਸ ਦੇ ਸਕਦਾ। ਮੈਂ ਇਹ ਕਹਾਂਗਾ ਮਿੱਠਾ ਚੰਗੇ ਹਾਰਮੋਨਸ ਦੇ ਸਕਦਾ, ਕਦੀ ਨਹੀਂ ਹੋ ਸਕਦਾ। ਚੰਗਾ ਮਿੱਠਾ ਹੀ ਚੰਗੇ ਤੇ ਖੁਸ਼ੀ ਦੇ ਹਾਰਮੋਨਸ ਦੇ ਸਕਦਾ।
ਹਾਂ।
ਅਸੀਂ ਉਸੇ ਸਾਇੰਸ ਨੂੰ ਕੈਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਕਰਕੇ ਫਿਲਹਾਲ ਸਾਡੇ ਕੋਲ ਗੁਰਪੁਰਬ ਤੱਕ ਸਟਾਕ ਅਵੇਲੇਬਲ ਰਹਿੰਦਾ, ਜਿਸ ਜਿਸ ਵੀ ਕਿਸੇ ਪਰਿਵਾਰ ਨੇ, ਬਹੁਤ ਨੋਮੀਨਲ ਜਿਹੀ ਅਮਾਉਂਟ ਤੇ ਹੈ, ਕਿਉਂਕਿ ਅਸੀਂ ਇਹਦੇ ਤੇ ਕੋਈ ਅ, ਹਲਵਾਈਆਂ ਵਾਲਾ ਰੇਟ ਨਹੀਂ ਰੱਖਿਆ, ਨੋਮੀਨਲ ਹੈ। ਜੋ ਸਾਡੀ ਸੇਵਾ ਪਾਣੀ ਤੇ ਆਈ, ਅਸੀਂ ਉਹੀ ਲੈਂਦੇ ਹਾਂ। ਮਕਸਦ ਸਾਡਾ ਇੱਕੋ ਹੈ ਕਿ ਹਰ ਘਰ ਨੂੰ ਇਹਦਾ ਇਹਦਾ ਸਵਾਦ ਵੇਖੇ।
ਬਿਲਕੁਲ ਸਹੀ।
ਇਨਗਰੀਡੀਅੰਟਸ ਮੈਂ ਦੱਸਤੇ ਆ ਬੋਲ ਕੇ, ਉਦਮ ਕਰੋ, ਘਰੇ ਬਣਵਾਓ।
ਇਹ ਘਰੇ ਕਿਵੇਂ ਬਣਾਇਆ ਜਾ ਸਕਦਾ?
ਆ ਉਹ ਤਾਂ ਹਲਵਾਈ ਦੱਸ ਦੇਗਾ, ਮੈਂ ਸਮਗਰੀ ਵੀ ਦੱਸਤੀ ਹੈ। ਇੱਕ ਇੰਪੋਰਟੈਂਟ ਚੀਜ਼ ਜਿਹੜੀ ਦੱਸਣ ਵਾਲੀ ਹੈ, ਹੁਣ ਜਦੋਂ ਇਹਨਾਂ ਚੀਜ਼ਾਂ ਨੂੰ ਅਸੀਂ ਐਕਸਪੀਰੀਅੰਸ ਕੀਤਾ, ਕਿਉਂਕਿ ਆਦਤ ਆ ਹਰ ਚੀਜ਼ ਨੂੰ ਰਿਸਰਚ ਦੇ ਐਂਗਲ ਤੋਂ ਕਰਨ ਦੀ, ਤਾਂ ਅਸੀਂ ਮਿਠਾਈ ਨੂੰ ਵੀ ਰਿਸਰਚ ਦੇ ਐਂਗਲ ਤੋਂ ਤਿਆਰ ਕੀਤਾ।
ਜੀ।